ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਇੱਕ ਦਿਨ ਜਿਹੜਾ ਹੈ ਸਿੰਘਾਸਨ ਦੇ ਉੱਤੇ ਬੈਠੇ ਨੇ, ਗੁਰੂ ਕੇ ਸਿੱਖ ਆ ਰਹੇ ਨੇ, ਗੁਰਬਾਣੀ ਦਾ ਸ਼ਬਦ ਪੜ੍ਹਦੇ ਆ ਰਹੇ ਨੇ ਤੇ ਜਦੋਂ ਸਤਿਗੁਰੂ ਜੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ, ਸਤਿਗੁਰੂ ਜੀ ਇੱਕਦਮ ਪਲੰਘੇ ਤੋਂ ਉੱਠੇ ਤੇ ਜਿਹੜਾ ਗੋਡਾ ਹੈ ਨਾ ਉਹ ਪਾਵੇ ਦੇ ਨਾਲ ਵੱਜ ਗਿਆ। ਸਤਿਗੁਰੂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਜ਼ਮੀਨ ਤੇ ਬੈਠ ਗਏ ਤੇ ਉਸ ਦਿਨ ਤੋਂ ਬਾਅਦ ਕਦੇ ਵੀ ਉਹ ਦਿਨ ਵੇਲੇ ਮੰਜੇ ਜਾਂ ਪਲੰਘ ਦੇ ਉੱਤੇ ਨਹੀਂ ਬਿਰਾਜਿਆ ਕਰਦੇ ਸਨ, ਕਿਉਂਕਿ ਸਿੱਖ ਸੰਗਤਾਂ ਆਉਂਦੀਆਂ ਸਨ, ਬਾਣੀ ਪੜ੍ਹਦੀਆਂ ਆਇਆ ਕਰਦੀਆਂ ਸਨ। ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਆਪ ਜੀ ਨੇ ਤੇ ਕਿਸੇ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਰੂਪ ਦੇ ਵਿੱਚ ਇਹ ਬਾਣੀ ਉਚਾਰਨ ਕੀਤੀ ਤੇ ਆਪ ਜੀ ਨਾ ਵੀ ਉੱਠਦੇ ਤੇ ਕਿਹੜੀ ਗੱਲ ਸੀ? ਸਤਿਗੁਰੂ ਜੀ ਕਹਿਣ ਲੱਗੇ, ਜਿਨ ਭੈ ਅਦਬ ਨ ਬਾਣੀ ਧਾਰਾ, ਜਾਣਹੁ ਸੋ ਸਿੱਖ ਨਹੀਂ ਹਮਾਰਾ। ਕਹਿਣ ਲੱਗੇ, ਜਿਹੜੇ ਗੁਰੂ ਦੀ ਬਾਣੀ ਦਾ ਅਦਬ ਨਹੀਂ ਨਾ ਕਰਦੇ ਉਹ ਸਾਡੇ ਸਿੱਖ ਨਹੀਂ। ਕਹਿਣ ਲੱਗੇ, ਜੇ ਅਸੀਂ ਸਤਿਕਾਰ ਨਹੀਂ ਕਰਨਾ ਕਰਾਂਗੇ ਤੇ ਸੰਗਤਾਂ ਸਤਿਕਾਰ ਕਿਵੇਂ ਕਰਨਗੀਆਂ? ਅੱਜ।